ਵੀ ਤੁਸੀਂ ਜਿਹੜਾ 70 ਸਾਲਾਂ 'ਚ ਕੀਤਾ, ਸਾਨੂੰ ਉਹ ਦੱਸ ਦਿਓ। ਕੈਪਟਨ ਦੇ ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਕਰਾਉਣਾ ਲੰਡਨ 'ਚ ਵਗ ਗਿਆ ਜੀ, ਗਿਆ ਨਾ? ਸਾਡੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਘਰ ਵਾਲੀ ਨੂੰ ਕੈਂਸਰ ਹੋ ਗਿਆ, ਅਮਰੀਕਾ 'ਚ ਲੈ ਗਿਆ, ਲੈ ਕੇ ਗਿਆ ਕਿ ਨਾ? ਫਿਰ ਅਸੀਂ ਮੇਰੋ ਵੀਰੋ ਕਿੱਧਰ ਜਾਵਾਂਗੇ ਜਿਹੜੇ ਆਮ ਜਨਤਾ? ਇਹਨਾਂ ਤੋਂ ਕੋਈ ਹਸਪਤਾਲ ਹੀ ਨਹੀਂ ਬਣਿਆ। ਐਂ ਤਾਂ ਸਾਨੂੰ ਦੱਸੋ, ਰਾਜਾ ਵੜਿੰਗ ਵਰਗੇ ਅੱਜ ਸਾਡੇ ਪ੍ਰਤਾਪ ਸਿੰਘ ਬਾਜਵਾ ਥੋੜ੍ਹਾ ਜਿਹਾ ਵੱਧ ਚੱਲਦਾ, ਉਹ ਮੇਰੇ ਨਾਲ ਗੱਲ ਕਰੇ ਜੀ। ਮੈਂ ਉਹਨੂੰ ਪੁੱਛਿਆ, ਬਾਜਵਾ ਸਾਹਿਬ, 10 ਸਾਲ ਤੁਹਾਡੀ ਲਗਾਤਾਰ ਸਰਕਾਰ ਅਕਾਲੀ ਕਾਂਗਰਸ ਦੀ ਚੱਲ ਗਈ, ਉਹ ਤੁਸੀਂ ਕੋਈ ਮੈਡੀਕਲ ਇੱਥੇ ਬਣਾਏ ਨਹੀਂ ਸਾਡੀ ਖਾਤਰ? ਤੁਸੀਂ ਤਾਂ ਲੰਡਨ 'ਚ ਵਗ ਜਾਓਗੇ ਤਕੜਿਓ, ਅਮਰੀਕਾ 'ਚ ਵਗ ਜਾਓਗੇ, ਉਹ ਜਿਹੜੇ ਅਸੀਂ ਕਿੱਥੇ? ਫਿਰ ਸਾਨੂੰ ਬਾਘੇ ਪੁਰਾਣੇ ਭੇਜ ਦਿਓ। ਉਹ ਕਿਉਂ ਉੱਥੇ ਡਰੇਨ ਨੇੜੇ ਪੈਂਦੀ ਆ ਨਾ, ਜੇ ਮਰ ਗਿਆ ਉੱਥੇ ਸੁੱਟ ਦਿਓ। ਉਹ ਬਾਘੇ ਪੁਰਾਣੇ ਡਰੇਨ ਨੇੜੇ ਪੈਂਦੀ ਆ ਜੀ, ਵਧੀਆ। ਉੱਥੇ ਜੇ ਕੋਈ ਡੈੱਡ ਬੋਡੀ ਮਰ ਗਿਆ, ਉੱਥੇ ਸੁੱਟ ਕੇ ਤੁਰੇ ਆਓ। ਗਰੀਬ 'ਚ ਕੋਈ ਹੌਸਲਾ ਤਾਂ ਹੁੰਦਾ ਨਹੀਂਗਾ। ਉਧਰ ਮਾਨਸਾ ਨੇੜੇ ਆ, ਅਨੂਪਗੜ੍ਹ, ਇਹ ਵੀ ਡਰੇਨ ਆ ਗਈ, ਆਖਰੀਏ ਕੋਲ ਦੀ ਨਹਿਰ ਜਾਂਦੀ ਆ, ਵਧੀਆ ਪਾਣੀ, ਉੱਥੇ ਸੁੱਟ ਕੇ ਤੁਰੇ ਆਓ। ਜਾਂ ਭਾਦਸੋਂ ਅਮਲੋਹ ਵਗ ਜਾਓ, ਉੱਥੇ ਵੀ ਵਧੀਆ, ਸਾਨੂੰ ਉੱਥੇ ਸੁੱਟ ਦਿਓ ਜੀ। ਇਹਨਾਂ ਨੂੰ ਬੋਲਣ ਲੱਗਿਆਂ ਨੂੰ ਸ਼ਰਮ ਚਾਹੀਦੀ ਆ। ਹੁਣ ਐਂ ਗੱਲ ਕਰ ਲੈਣ ਇੱਕ, ਮੈਂ ਤਾਂ ਸਾਡੇ ਸੀਨੀਅਰ ਨੇਤੇ ਨੇ, ਅਕਾਲੀ ਆ ਚਾਹੇ ਕਾਂਗਰਸੀ ਨੇ, ਮੈਂ ਤਾਂ ਇਹਨਾਂ ਨੂੰ ਇਹੀ ਬੇਨਤੀ ਕਰਦਾ, ਵੀਰ ਬਣ ਕੇ 5 ਸਾਲ ਨਾ ਤੁਸੀਂ ਟਿਕ ਕੇ ਬਹਿ ਜਾਓ। ਹੁਣ ਵਕਤ ਤੋਂ ਮੈਂ ਖੁੰਝ ਗਈ, ਕੱਚਾ ਦੇਖ ਲਿਆ ਟਣਕਾ ਕੇ, ਹੁਣ ਤਾਂ ਵਕਤ ਤੋਂ ਖੁੰਝ ਗਏ, ਹੁਣ ਬਿਆਨਬਾਜ਼ੀ ਨਾਲ ਨਹੀਂ ਗੱਲ ਬਣਨੀ। ਹੁਣ ਫੇਰ ਗੱਲ ਆਉਂਦੀ ਆ, ਹੁਣ ਤੁਸੀਂ ਸਾਡੇ ਕੋਲੇ ਆਓ, ਪਰਿਆ 'ਚ ਗੇੜੇ ਦਿਓ, ਸਾਨੂੰ ਪੁੱਛੋ ਵੀ ਤੁਹਾਨੂੰ ਦੁੱਖ ਕੀ ਆ, ਫੇਰ ਤੁਹਾਨੂੰ ਦੱਸਾਂਗੇ ਵੀ ਸਾਨੂੰ ਆਹ ਦੁੱਖ ਆ 70 ਸਾਲ ਦਾ। ਫੇਰ ਖਬਰ ਆਉਣ ਵਾਲੇ ਟਾਈਮ 'ਚ ਤੁਹਾਡਾ ਮੌਕਾ ਫੇਰ ਲੱਗ ਜੇ। ਇਹਨਾਂ ਦਾ ਕੀ ਆ, ਕਾਂਗਰਸ ਜਿੱਤ ਗਈ, ਅੱਕ ਗਏ, ਅਕਾਲੀ ਆ ਗਏ, ਅਕਾਲੀਆਂ ਨੂੰ ਪਾਵਾਂਗੇ, ਇੱਕ ਮੌਕਾ ਦੇ ਦਿਓ ਜੀ, ਦੇਤਾ ਮੌਕਾ। ਫੇਰ ਆਏ, ਇੱਕ ਮੌਕਾ ਦੇ ਦਿਓ ਜੀ, ਫੇਰ ਦੇਤਾ। ਉਹ ਮੌਕੇ ਦਿੰਦੇ ਦਿੰਦੇ 70 ਸਾਲ ਦੇ ਹੰਭ ਗਏ ਪੰਜਾਬ ਦੇ ਲੋਕ ਤਾਂ। ਇਹਨਾਂ ਨੇ ਤਾਂ ਕੋਈ ਸੁਧਾਰ ਕੀਤਾ ਹੀ ਨਹੀਂ। ਆਹ ਸਾਡੇ ਗਰਚਾ ਰੋਡ ਦੇ ਉੱਤੇ 3 ਸਾਲ ਹੋਏ ਨੇ ਸੀਵਰੇਜ ਪਏ ਨੂੰ, ਐਡੇ ਐਡੇ ਖੱਡੇ ਨੇ। ਕਹਿੰਦੇ ਸੀਵਰੇਜ ਚੱਲਦਾ ਨਹੀਂ, ਚੱਲੂ ਕਿਵੇਂ? ਸੰਜੇ ਗੋਪਲਾ ਤਾਂ ਸਾਹਮਣੇ ਦੀਆਂ ਇੱਟਾਂ ਬਣਾਉਂਦਾ ਸੀ, ਉਹ ਚੱਲੂ ਕਿਵੇਂ? ਉਹਦੇ ਮੰਤਰੀ ਨੂੰ ਪੁੱਛੋ, ਕਿਉਂ ਅੱਧ ਮੰਤਰੀ ਦਾ ਸੀ, ਜਿਹਦੇ ਕੋਲੋਂ ਨੌ ਮਿਲ ਗਈਆਂ ਸੰਜੇ ਪੋਪਲੇ ਕੋਲੋਂ, ਸੱਤ ਚਾਂਦੀ ਦੀਆਂ, 35 ਬਿਸਕੁਟ, ਤਾਂ ਜਿਹੜਾ ਮੰਤਰੀ ਆ ਉਹਦੇ ਕੋਲੋਂ 47 ਹੋਣਗੀਆਂ, ਵੱਧ 47 ਹੋਣਗੀਆਂ।
ਉਹ ਤੋਂ ਵੱਧ ਹੋਣਗੀਆਂ।
ਇਹ ਤਾਂ ਹਜੇ ਮਾਨ ਸਾਹਿਬ ਗਲਤ ਕਰੀ ਜਾਂਦਾ, ਜੇ ਕਿਤੇ ਮੈਨੂੰ 48 ਘੰਟੇ ਟਾਈਮ ਦੇ ਦੇ, ਇਹਨਾਂ ਨੂੰ ਕੱਲੇ ਕੱਲੇ ਨੂੰ ਚੁੱਕਦਿਆਂ ਮੈਂ। ਇਹਨਾਂ ਦਾ ਇਹਨਾਂ ਦੇ ਗੋਲੀ ਮਾਰੋ, ਹੋਰ ਕੋਈ ਹੱਲ ਨਹੀਂਗਾ।
ਉਹ ਕਿਵੇਂ ਚੁੱਕੋਗੇ?
ਸਾਨੂੰ ਖਾ ਕੇ ਲੁੱਟ ਗਏ।
ਕੰਮ ਹੀ ਨਿਬੇੜ ਦਿਓ।
ਕੰਮ ਹੀ ਨਿਬੇੜੋ ਇਹਨਾਂ ਦਾ। ਬਾਕੀ ਮੈਂ ਹੁਣ ਅਪੀਲ ਕਰਦਾ ਸਾਡੇ ਨਵੇਂ ਸਮਾਜ ਨੂੰ, ਜਿਹੜੇ ਪੁਰਾਣੇ ਆ ਭੂੰਦੜ ਵਰਗਾ ਵਲਟੋਹਾ ਕੱਲ੍ਹ ਬੋਲਦਾ ਸੀ, ਸੱਚ ਕੱਲ੍ਹ ਦਾ ਬਿਆਨ ਆ ਮੀਟਿੰਗ 'ਚ ਪਰਸੋਂ ਦਾ ਇਹਦਾ। ਓ ਵਾਹ ਵਲਟੋਹਾ ਸਾਹਿਬ, ਧੰਨਵਾਦ ਕਰਦਾ ਮੈਂ, ਤੇਰੇ ਪੈਰੀਂ ਪੱਗ ਧਰ ਦੂੰ, ਤੂੰ ਤਾਂ ਡਰਾ ਕੇ ਫਿਰ ਵੋਟਾਂ ਲੈਣਾ। ਵਲਟੋਹਾ ਸਾਹਿਬ ਦਾ ਬਿਆਨ ਆ ਜੀ ਮੀਟਿੰਗ 'ਚ ਲਲਕ ਕੇ, ਦੇਖੋ ਟੀਵੀ ਦੇ ਉੱਤੇ, ਕਹਿੰਦਾ ਜੇ ਕੋਈ ਸਾਡੇ ਪ੍ਰਧਾਨ ਖਾਤਰ ਉਂਗਲ ਕਰੂਗਾ ਸੁਖਬੀਰ ਕੰਨੀ, ਅਸੀਂ ਬਖਸ਼ਣਾ ਨਹੀਂ। ਲੈ ਫਿਰ ਤਾਂ ਤੂੰ ਐਂ ਕਹਿੰਦੇ ਵੀ ਉਂਗਲ ਵੱਢ ਦਿਆਂਗੇ। ਜੇ ਮਨਪ੍ਰੀਤ ਵਾਲੀ ਸਹੀ ਆ ਬੰਦਾ, ਸਹੀ ਕਹੀ ਆ ਉਹਨੇ ਗੱਲ। ਤੂੰ ਕਹਿੰਦਾ 9 ਮਾਸ ਦਾ ਰਿਸ਼ਤਾ ਸਾਡੇ ਨਾਲ ਮੋਦੀ ਨਾਲ, ਸਿਮਰਤ ਕੌਰ ਮੇਰੀ ਭੈਣ ਉੱਥੇ ਮੰਤਰੀ ਸੈਂਟਰ ਦੇ ਵਿੱਚ, ਸੁਖਬੀਰ ਐਮਪੀ ਆ ਹੁਣ ਵੀ ਮੌਜੂਦਾ। ਉਦੋਂ ਤਾਂ ਤੁਸੀਂ ਮੌਜੂਦਾ ਪੰਜਾਬ 'ਚ ਸਰਕਾਰ ਆ, ਜਿੱਦੇ ਸਟੇਹਾਂ ਚੈੱਕ ਕਰਦਾ ਸੀਗਾ ਮੋਦੀ, ਪ੍ਰਧਾਨ ਮੰਤਰੀ ਨਹੀਂ ਸੀ ਬਣਿਆ ਬਠਿੰਡੇ ਦੇ ਵਿੱਚ ਸੁਖਬੀਰ ਬਾਦਲ, ਉਹਦੇ ਉਹਨੂੰ ਕਹਿਣਾ ਕਿਹਾ ਵੀ ਬੰਦੀ ਸਿੰਘ ਛੱਡ, ਉਹਦੇ ਨਾ ਕਿਹਾ। ਜਦੋਂ ਸੱਥਿਆ ਜੋ ਕਰਤੇ ਪਾਸੇ ਲੋਕਾਂ ਨੇ, ਜ਼ਮਾਨਤਾਂ ਕਰਾਤੀਆਂ ਜ਼ਬਤ, ਹੁਣ ਕੱਛਾਂ 'ਚ ਦੇ ਲਏ ਹੱਥ ਬੰਦੀ ਸਿੰਘ, ਹੁਣ ਤੁਹਾਡੇ ਰਾਜੋਆਣੀਆਂ ਯਾਦ ਆ ਗਿਆ। ਨਾਲੇ ਮੇਰੀ ਭੈਣ ਦੇ ਸਿਮਰਤ ਕੌਰ ਤੇ। ਓਏ ਆ ਕੇ ਗੱਲ ਤਾਂ ਕਰੋ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ। ਪੰਜਾਬ 'ਚ ਸਰਕਾਰ ਤੁਹਾਡੀ, ਦਿੱਲੀ 'ਚ ਤੁਹਾਡੀ। ਹੁਣ ਕਹਿੰਦੇ ਕੇਜਰੀਵਾਲ, ਕੇਜਰੀਵਾਲ ਨੇ ਤਾਂ 2012 'ਚ ਪਾਰਟੀ ਤਿਆਰ ਕਰੀ ਆ, ਉਹਨੂੰ ਤਾਂ ਕੋਈ ਜਾਣਦਾ ਹੀ ਨਹੀਂ।